aam aadmi party ਨੇ 2 ਹੋਰ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ। ਕਿਹੜੀਆਂ-ਕਿਹੜੀਆਂ ਸੀਟਾਂ ਨੇ? ਇੱਕ ਸ੍ਰੀ ਅਨੰਦਪੁਰ ਸਾਹਿਬ ਤੋਂ malwinder singh kang, ਜਿਹੜੇ ਕਿ aam aadmi party Punjab ਦੇ ਮੁੱਖ ਬੁਲਾਰੇ ਨੇ, ਉਹਨਾਂ ਦਾ ਦਾਅਵਾ ਸੀ, ਹੋਰ ਵੀ ਬਹੁਤ ਸਾਰੇ ਦਾਅਵਾ ਕਰ ਰਹੇ ਸਨ ਉਮੀਦਵਾਰ ਦੇ ਤੌਰ ਦੇ ਉੱਤੇ, ਪਰ malwinder singh kang ਨੂੰ ਆਖਰਕਾਰ ਉਮੀਦਵਾਰ ਐਲਾਨ ਦਿੱਤਾ ਗਿਆ। ਤੇ ਦੂਸਰੀ ਸੀਟ ਗਵਾਂਢ ਦੇ ਵਿੱਚ ਹੀ ਪੈਂਦੀ ਹੈ ਹੁਸ਼ਿਆਰਪੁਰ, ਜਿਹੜਾ ਕਿ ਉਹਨਾਂ ਨੇ ਕਾਂਗਰਸ ਦੇ ਵਿਧਾਇਕ ਨੂੰ ਆਪਣੀ ਪਾਰਟੀ 'ਚ ਸ਼ਾਮਲ ਕਰਵਾਇਆ, dr raj kumar chabbewal ਨੂੰ ਉਮੀਦਵਾਰ ਬਣਾਇਆ। dr raj kumar chabbewal ਦੇ ਸੰਕੇਤ ਉਸੇ ਦਿਨ ਮਿਲ ਗਏ ਸੀ ਜਦੋਂ ਉਹਨਾਂ ਨੂੰ ਪਾਰਟੀ 'ਚ ਸ਼ਾਮਲ ਕਰਾਇਆ ਗਿਆ ਸੀ, ਕਿਉਂਕਿ ਨਾਲ ਬੈਠੇ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ, ਜਿਹੜੇ ਖੁਦ ਸੰਗਰੂਰ ਤੋਂ ਲੋਕ ਸਭਾ ਹਲਕੇ ਤੋਂ ਉਮੀਦਵਾਰ ਨੇ, ਉਹਨਾਂ ਨੇ ਵੀ ਕਾਫੀ ਗੁਣਗਾਨ ਕੀਤੇ dr raj kumar chabbewal ਦੇ, ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਉਹਨਾਂ ਨੇ ਵੀ ਕਾਫੀ ਤਾਰੀਫ ਕੀਤੀ। ਹਾਲਾਂਕਿ ਜਦੋਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਆਪੋਜ਼ਿਟ ਥਾਂ ਦੇ ਉੱਤੇ ਬਹਿੰਦੇ ਸੀ, ਖੱਬੇ ਪਾਸੇ ਬਹਿੰਦੇ ਸੀ dr raj kumar chabbewal, ਤੇ ਉਦੋਂ ਮੁੱਖ ਮੰਤਰੀ ਸਣੇ ਬਾਕੀ ਸਾਰਿਆਂ ਨੇ ਸਾਹਮਣੇ ਹੱਥ ਕਰਕੇ ਕਹਿਣਾ ਕਿ ਇਹਨਾਂ ਸਾਰਿਆਂ ਦੀਆਂ ਫਾਈਲਾਂ ਨੇ ਜਿਹੜੀਆਂ ਕਿਸ ਕਿਸ ਦੀਆਂ ਕਿੱਥੇ ਪਈਆਂ ਨੇ, ਅਸੀਂ ਸਭ ਜਾਣਦੇ ਹਾਂ। ਇਸ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਨੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਸੀ, ਜਿਸ ਵਿੱਚ ਕਿਹਾ ਗਿਆ ਕਿ ਕਿਵੇਂ dr raj kumar chabbewal ਦੇ ਉੱਤੇ ਵੱਡੇ ਦੋਸ਼ ਲਾਏ ਗਏ ਕਿ ਗਰੀਬ ਲੋਕਾਂ ਦੇ ਮਕਾਨਾਂ ਦੇ ਨਾਂ ਦੇ ਉੱਤੇ ਕਾਫੀ ਵੱਡੀਆਂ ਗੜਬੜੀਆਂ ਹੋਈਆਂ ਨੇ, ਔਰ ਜਿਹੜੀ ਫਾਈਲ ਦੀ ਇਨਵੈਸਟੀਗੇਸ਼ਨ ਹੈ ਜਿਸ ਦੇ ਵਿੱਚ ਝੂਠੇ ਸਬੂਤ ਵੀ, ਦਸਤਾਵੇਜ਼ ਵੀ ਲਗਾਏ ਗਏ dr raj kumar chabbewal ਦੇ ਵੱਲੋਂ, ਔਰ ਉਸ ਦੀ ਇਨਵੈਸਟੀਗੇਸ਼ਨ ਵੀ ਪੰਜਾਬ ਸਰਕਾਰ ਨੇ ਕੀਤੀ। ਤਾਂ ਕੀ ਹੁਣ ਉਹ ਦੁੱਧ ਧੋਤੇ ਹੋ ਗਏ ਨੇ? ਕੀ ਉਹ ਵਾਸ਼ਿੰਗ ਮਸ਼ੀਨ ਦੇ ਵਿੱਚ ਧੋ ਦਿੱਤੇ ਗਏ ਨੇ, ਸਾਫ਼ ਸੁਥਰੇ ਨੇ? ਹਾਲਾਂਕਿ ਇਹਨਾਂ ਦੋਸ਼ਾਂ ਦਾ ਅਜੇ ਤੱਕ dr raj kumar chabbewal ਨੇ ਬਿਕਰਮ ਸਿੰਘ ਮਜੀਠੀਆ ਨੂੰ ਜਵਾਬ ਨਹੀਂ ਦਿੱਤਾ। ਬਿਕਰਮ ਸਿੰਘ ਮਜੀਠੀਆ ਨੂੰ ਜਵਾਬ ਦੇਣ ਨਾ ਦੇਣ, ਪਰ ਹੁਸ਼ਿਆਰਪੁਰ ਦੇ ਜਿਹੜੇ ਲੋਕ ਨੇ, ਵੋਟਰ ਨੇ, ਹੁਣ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਦੇਖਦੇ ਹਾਂ ਕਿ ਜਵਾਬ ਕੀ ਦਿੰਦੇ ਨੇ। ਪਰ dr raj kumar chabbewal ਦਾ ਕਹਿਣਾ ਸੀ ਕਿ ਉਹਨਾਂ ਨੂੰ ਲੱਗਿਆ ਕਿ aam aadmi party ਨੇ ਕਾਫੀ ਸ਼ਾਨਦਾਰ ਕੰਮ ਕੀਤੇ ਆ ਪਿਛਲੇ 24 ਮਹੀਨਿਆਂ 'ਚ, ਜਿਸ ਤੋਂ ਮੈਂ ਪ੍ਰਭਾਵਿਤ ਹੋਇਆ, ਖਾਸ ਕਰਕੇ ਮੁੱਖ ਮੰਤਰੀ bhagwant mann ਦੀ ਸੋਚ ਤੋਂ, ਉਹਨਾਂ ਦੇ ਕੰਮ ਕਰਨ ਦੇ ਤਰੀਕੇ ਤੋਂ ਪ੍ਰਭਾਵਿਤ ਹੋਇਆ। ਤਾਂ ਇਹ ਸਾਰੀਆਂ ਗੱਲਾਂ ਦਾ ਜ਼ਿਕਰ ਕੀਤਾ ਗਿਆ ਤੇ ਹੁਣ ਦੋ ਜਿਹੜੇ ਨੇ ਹੋਰ ਜਿਹੜੇ ਨੇ ਉਮੀਦਵਾਰ ਐਲਾਨੇ ਗਏ ਨੇ, ਜਿਸ ਵਿੱਚ malwinder singh kang ਦਾ ਪਿਛੋਕੜ, ਜਦੋਂ ਕਿਸਾਨੀ ਅੰਦੋਲਨ ਸੀ ਉਸ ਵਕਤ ਉਹਨਾਂ ਨੇ ਭਾਜਪਾ ਨੂੰ ਅਲਵਿਦਾ ਕਿਹਾ ਸੀ, ਬਾਅਦ ਵਿੱਚ ਉਹ aam aadmi party ਦੇ ਨਾਲ ਆ ਜਾਂਦੇ ਨੇ, ਪੰਜਾਬ ਦੇ ਵਿੱਚ ਮੁੱਖ ਬੁਲਾਰੇ ਦੇ ਤੌਰ ਦੇ ਉੱਤੇ ਉਹ ਕੰਮ ਕਰ ਰਹੇ ਨੇ ਤੇ ਉਹਨਾਂ ਨੂੰ ਕਾਫੀ ਲੰਮੇ ਸਮੇਂ ਤੋਂ ਜਿਹੜਾ ਪਾਰਟੀ ਤੋਂ ਸੰਕੇਤ ਦਿੱਤਾ ਗਿਆ ਹੋਵੇਗਾ, ਇਸੇ ਕਰਕੇ ਥਾਂ ਥਾਂ ਉਹਨਾਂ ਦੇ ਵੀ ਬੋਰਡ ਦਿਖਾਈ ਦਿੰਦੇ ਸਨ। ਹਾਲਾਂਕਿ ਇਸ ਹੁਸ਼ਿਆਰਪੁਰ ਦੀ ਸੀਟ ਤੋਂ ਜਿਹੜੇ ਨੇ ਹੋਰ ਵੀ ਕਾਫੀ ਦਾਅਵੇਦਾਰ ਮੰਨੇ ਜਾ ਰਹੇ ਸਨ, ਪਰ malwinder singh kang ਨੂੰ ਆਖਰਕਾਰ ਉਮੀਦਵਾਰ ਐਲਾਨ ਦਿੱਤਾ ਗਿਆ ਤੇ ਹੁਸ਼ਿਆਰਪੁਰ ਤੋਂ dr raj kumar chabbewal ਨੂੰ। ਇਸ ਤੋਂ ਪਹਿਲਾਂ ਜਲੰਧਰ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਨੂੰ ਵੀ ਉਮੀਦਵਾਰ ਐਲਾਨਿਆ ਗਿਆ ਸੀ, ਪਰ ਉਹ ਭਾਜਪਾ ਦੇ ਵਿਹੜੇ ਜਾ ਕੇ ਬੈਠ ਗਏ ਨੇ। ਉੱਥੇ ਇੱਕ ਹੋਰ ਉਮੀਦਵਾਰ ਐਲਾਨਣਾ ਪਵੇਗਾ।
aam aadmi party ਨੂੰ। ਜਿੱਥੋਂ ਤੱਕ ਰਹੀ ਗੱਲ ਅੰਮ੍ਰਿਤਸਰ ਦੀ, ਉੱਥੇ kuldeep singh dhaliwal ਅਜਨਾਲੇ ਦੇ ਜਿਹੜੇ ਵਿਧਾਇਕ ਨੇ, ਮੌਜੂਦਾ ਮੰਤਰੀ ਨੇ, ਕੈਬਨਿਟ ਮੰਤਰੀ, ਉਹਨਾਂ ਨੂੰ ਸੀਟ ਦਿੱਤੀ ਗਈ ਹੈ, ਟਿਕਟ ਦਿੱਤੀ ਗਈ ਹੈ। ਸੰਗਰੂਰ ਤੋਂ ਗੁਰਮੀਤ ਸਿੰਘ ਮੀਤ ਹੇਅਰ ਨੇ ਜਿਹੜੇ, ਉਹਨਾਂ ਨੂੰ ਟਿਕਟ ਦਿੱਤੀ ਗਈ ਹੈ। ਔਰ ਜੇਕਰ ਗੱਲ ਕੀਤੀ ਜਾਵੇ ਇਸ ਤੋਂ ਇਲਾਵਾ ਫਤਿਹਗੜ੍ਹ ਸਾਹਿਬ ਦੀ, ਤੇ ਜਿਹੜੇ ਗੁਰਪ੍ਰੀਤ ਜੀਪੀ ਨੇ, ਉਹ ਵੀ ਕਾਂਗਰਸ ਤੋਂ aam aadmi party ਵਿੱਚ ਆਏ, ਉਹਨਾਂ ਨੂੰ ਟਿਕਟ ਦਿੱਤੀ ਗਈ। ਇਸ ਤੋਂ ਇਲਾਵਾ ਜਿਹੜੇ ਦੋ ਹਲਕੇ ਹੋਰ ਜਿੱਥੋਂ ਮੰਤਰੀਆਂ ਨੂੰ ਟਿਕਟ ਦਿੱਤੀ ਗਈ, ਬਠਿੰਡੇ ਤੋਂ ਗੁਰਮੀਤ ਸਿੰਘ ਖੁੱਡੀਆਂ ਤੇ ਪਟਿਆਲਾ ਤੋਂ ਡਾਕਟਰ ਬਲਬੀਰ ਸਿੰਘ, ਉਹਨਾਂ ਨੂੰ ਵੀ ਉਮੀਦਵਾਰ ਆ ਜਿਹੜਾ ਐਲਾਨਿਆ ਗਿਆ। ਇਸੇ ਤਰੀਕੇ ਦੇ ਨਾਲ ਫਰੀਦਕੋਟ ਦੀ ਗੱਲ ਕੀਤੀ ਜਾਵੇ ਤਾਂ ਕਰਮਜੀਤ ਅਨਮੋਲ, ਸਾਰੇ ਜਾਣਦੇ ਨੇ, ਜਾਣਿਆ ਪਛਾਣਿਆ ਨਾਮ ਨੇ, ਉਹ ਚੋਣ ਪ੍ਰਚਾਰ ਦੇ ਵਿੱਚ ਵੀ ਰੁੱਝੇ ਹੋਏ ਨੇ ਜਦੋਂ ਦੀ ਟਿਕਟ ਮਿਲੀ ਹੈ ਔਰ ਦਾਅਵਾ ਕਰ ਰਹੇ ਨੇ ਕਿ ਲੋਕਾਂ ਦੀ ਸੇਵਾ ਕਰਨਾ ਜਾਣਦੇ ਨੇ, ਪੰਜਾਬ ਦਾ ਦਰਦ ਸਮਝਦੇ ਨੇ। ਇਸੇ ਤਰੀਕੇ ਦੇ ਨਾਲ ਆ ਜਿਹੜਾ ਉਹ ਉਮੀਦਵਾਰ ਆ ਐਲਾਨੇ ਜਾਂਦੇ ਨੇ। ਤੇ ਹੁਣ ਦੇਖਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿੱਥੋਂ ਕਿੱਥੋਂ ਜਿਹੜੇ ਰਹਿੰਦੇ ਆ ਸੀਟਾਂ ਦੇ ਉੱਤੇ ਉਮੀਦਵਾਰ ਐਲਾਨੇ ਜਾਂਦੇ ਨੇ, ਉੱਥੇ ਉਮੀਦਵਾਰ ਕੌਣ ਹੋਵੇਗਾ। ਪਰ ਇਹਨਾਂ ਸੀਟਾਂ ਦੇ ਉੱਤੇ ਉਮੀਦਵਾਰ ਐਲਾਨੇ ਗਏ ਨੇ, ਜਿਸ ਦੇ ਵਿੱਚ ਦੋ ਹੋਰ ਐਡ ਕਰ ਦਿੱਤੇ ਗਏ ਨੇ ਉਮੀਦਵਾਰ, ਜਿਹੜੇ ਕਿ ਹੁਸ਼ਿਆਰਪੁਰ ਤੋਂ dr raj kumar chabbewal ਤੇ ਸ੍ਰੀ ਅਨੰਦਪੁਰ ਸਾਹਿਬ ਤੋਂ ਜਿਹੜਾ ਕਿ malwinder singh kang, aam aadmi party ਦੇ ਮੁੱਖ ਬੁਲਾਰੇ ਨੂੰ aam aadmi party ਦੀ ਹਾਈ ਕਮਾਂਡ ਨੇ ਮੋਹਰ ਲਗਾ ਦਿੱਤੀ ਹੈ, ਜਾਰੀ ਕਰ ਦਿੱਤੇ ਨੇ। ਇਹ ਦੋ ਨਾਮ ਸੂਚੀ ਦੇ ਵਿੱਚ ਹੋਰ ਐਡ ਆਨ ਕਰ ਦਿੱਤੇ ਗਏ ਨੇ ਕਿ ਇਹਨਾਂ ਨੂੰ ਟਿਕਟ ਦਿੱਤੀ ਜਾਂਦੀ ਹੈ। ਤਾਂ ਦੇਖਦੇ ਹਾਂ ਕਿ ਲੋਕ ਸਭਾ ਚੋਣਾਂ ਦੇ ਵਿੱਚ ਪੰਜਾਬ ਦੀ ਜਨਤਾ ਕਿਸ ਵੱਲ ਆਪਣਾ ਦਿਲਚਸਪੀ ਦਿਖਾਉਂਦੀ ਹੈ, ਕਿਸ ਵੱਲ ਝੁਕਾਅ ਦਿਖਾਉਂਦੀ ਹੈ। ਜਦ ਤੱਕ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।